ਪੰਜਾਬ ਕਾਂਗਰਸ ਸੂਤਰਾਂ ਤੋਂ ਵੱਡੀ ਖਬਰ ਆ ਰਹੀ ਹੈ ਔਰ ਉਹ ਵੱਡੀ ਖਬਰ ਹੈ ਕਿ ਦਵਿੰਦਰ ਯਾਦਵ, ਜੋ ਪ੍ਰਭਾਰੀ ਨੇ ਪੰਜਾਬ ਕਾਂਗਰਸ ਦੇ, ਉਹਨਾਂ ਨੇ ਨਸੀਹਤ ਦੀ ਹੈ ਨਵਜੋਤ ਸਿੰਘ ਸਿੱਧੂ ਨੂੰ ਕਿ ਉਹ ਇਸ ਤਰ੍ਹਾਂ ਜੋ ਓਪਨ ਇਨ ਫਾਈਟਿੰਗ ਹੋ ਰਹੀ ਹੈ, ਉਹ ਨਹੀਂ ਹੋਣੀ ਚਾਹੀਦੀ ਹੈ। ਕਿਸੇ ਤਰ੍ਹਾਂ ਦਾ ਇਨਡਿਸਪਲਿਨ ਹੈ, ਉਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਕੋਈ ਵੀ ਪ੍ਰੋਗਰਾਮ ਹੈ, ਉਹ ਆਫਿਸ ਨੂੰ, ਚਾਹੇ ਤੁਸੀਂ ਗੱਲ ਕਰਦੇ ਹੋ ਪ੍ਰਭਾਰੀ ਨੂੰ ਔਰ ਸੀਨੀਅਰ ਲੀਡਰਸ਼ਿਪ ਨੂੰ ਪਤਾ ਹੋਣਾ ਚਾਹੀਦਾ ਹੈ। ਔਰ ਜਿਸ ਤਰ੍ਹਾਂ ਦੀ ਨਸੀਹਤ ਦੀ ਗਈ ਹੈ, ਪਿਛਲੇ ਕੁਝ ਦਿਨਾਂ ਤੋਂ ਜਿਸ ਤਰ੍ਹਾਂ ਰਾਜਾ ਅਮਰਿੰਦਰ ਵੜਿੰਗ ਹੈ, ਨਵਜੋਤ ਸਿੰਘ ਸਿੱਧੂ ਹੈ, ਉਹਨਾਂ ਦੋਨਾਂ ਲੀਡਰਸ ਵਿੱਚ ਇੱਕ ਵੱਡੀ ਲੜਾਈ ਚੱਲ ਰਹੀ ਹੈ। ਅੱਜ ਟਵੀਟ ਵੀ ਕੀਤਾ ਹੈ ਐਕਸ ਨੇ ਤੇ ਟਵੀਟ ਕਰਦੇ ਹੋਏ ਨਵਜੋਤ ਸਿੰਘ ਸਿੱਧੂ ਨੇ ਤੰਜ ਕਸੇ ਨੇ ਔਰ ਸਵਾਲ ਉਠਾਏ ਨੇ ਔਰ ਬਿਨਾਂ ਨਾਂ ਲਏ ਉਹਨਾਂ ਨੇ ਰਾਜਾ ਅਮਰਿੰਦਰ ਵੜਿੰਗ ਦੇ ਉੱਤੇ ਸਾਧਾ ਨਿਸ਼ਾਨਾ ਔਰ ਇਹ ਵੀ ਕਿਹਾ ਹੈ ਕਿ ਜਿਸ ਤਰ੍ਹਾਂ ਉਹਨਾਂ ਤੋਂ ਪੁੱਛਿਆ ਗਿਆ ਔਰ ਉਹਨਾਂ ਨੇ ਕਿਹਾ ਹੈ ਕਿ ਇਨਡਿਸਪਲਿਨ ਇੱਕ ਤਰਫਾ ਨਹੀਂ ਹੈ, ਤਾਂ ਉਹਨਾਂ ਨੇ ਇਹ ਵੀ ਹੁਣ ਤੰਜ ਕਸੇ ਨੇ ਕਿ ਇਹ ਇਨਡਿਸਪਲਿਨ ਦੋ ਜਗ੍ਹਾ ਹੈ ਔਰ ਸਾਰੀ ਜੋ ਨਸੀਹਤ ਹੈ ਇਸ ਵਕਤ ਇਨ ਫਾਈਟਿੰਗ ਨੂੰ ਲੇਕਰ ਹੈ। ਜਦੋਂ ਗੱਲ ਹੋ ਰਹੀ ਹੈ ਆਮ ਆਦਮੀ ਪਾਰਟੀ ਔਰ ਕਾਂਗਰਸ ਦੀ ਅਲਾਈਅੰਸ ਵਿੱਚ, ਸੱਤ ਸੀਟਾਂ ਨੇ ਦਿੱਲੀ ਵਿੱਚ ਲੇਕਿਨ ਤੇਰਾਂ ਸੀਟਾਂ ਨੇ, ਉਹਦੇ ਵਿੱਚ ਸਾਰੀ ਪਾਰਟੀ ਇਕਜੁੱਟ ਹੈ। ਜ਼ਿਆਦਾ ਨੇਤਾ ਉਹ ਕਹਿ ਰਹੇ ਨੇ ਕਿ ਹਾਂ ਬਈ, ਅਲਾਈਅੰਸ ਨਹੀਂ ਹੋਣੀ ਚਾਹੀਦੀ, ਪੰਜਾਬ ਕਾਂਗਰਸ ਨੂੰ ਧੱਕਾ ਲੈ ਪੈ ਸਕਦਾ ਹੈ। ਉਹਦੇ ਵਿੱਚ ਨਵਜੋਤ ਸਿੰਘ ਸਿੱਧੂ ਨੇ ਇੰਡੀਆ ਅਲਾਈਅੰਸ ਦੇ ਹੱਕ ਦੇ ਵਿੱਚ ਗੱਲ ਕੀਤੀ ਹੈ। ਇਹਦੇ ਵਿੱਚ ਕਈ ਚੀਜ਼ਾਂ ਨੇ, ਕਿਉਂਕਿ ਨਵਜੋਤ ਸਿੰਘ ਸਿੱਧੂ ਪੂਰਵ ਪੰਜਾਬ ਕਾਂਗਰਸ ਅਧਿਅਕਸ਼ ਰਹਿ ਚੁੱਕੇ ਨੇ। ਉਹਨਾਂ ਨੇ ਬੋਲਾ ਹੈ ਕਿ ਅਗਰ ਮੋਦੀ ਸਰਕਾਰ ਨੂੰ ਚੈਲੰਜ ਕਰਨਾ ਹੈ ਤੇ ਇਹ ਅਲਾਈਅੰਸ ਜ਼ਰੂਰੀ ਹੈ। ਉਹਦੇ ਵਿੱਚ ਰਾਜਾ ਅਮਰਿੰਦਰ ਵੜਿੰਗ ਹੈ, ਪ੍ਰਤਾਪ ਸਿੰਘ ਬਾਜਵਾ ਹੈ, ਵੱਡੇ ਲੀਡਰਸ ਨੇ, ਉਹਨਾਂ ਨੇ ਇੱਕ ਲਾਈਨ ਲਿੱਤੀ ਹੈ ਕਿ ਇਹ ਅਲਾਈਅੰਸ ਕਾਂਗਰਸ ਦੇ ਹੱਕ 'ਚ ਨਹੀਂ ਹੈ ਔਰ ਉਹ ਕਹਿ ਰਹੇ ਨੇ ਕਿ ਸਾਰੀ ਤੇਰਾਂ ਦੀ ਤੇਰਾਂ ਸੀਟਾਂ ਕਾਂਗਰਸ ਲੜੇਗੀ। ਉਹਦੇ ਵਿੱਚ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਹੋ ਰਹੀ ਹੈ ਲਗਾਤਾਰ, ਵੜਿੰਗ ਕਹਿ ਰਹੇ ਨੇ ਕਿ ਆਲਾ ਕਮਾਨ ਨੂੰ ਪਤਾ ਹੈ, ਇਸ ਤਰ੍ਹਾਂ ਦਾ ਇਨਡਿਸਪਲਿਨ ਬਰਦਾਸ਼ਤ ਨਹੀਂ ਕੀਤਾ ਜਾਏਗਾ। ਉਹਦੇ ਵਿੱਚ ਨਵਜੋਤ ਸਿੰਘ ਸਿੱਧੂ ਨੇ ਵੀ ਹੁਣ ਬਿਆਨਬਾਜ਼ੀ ਕੀਤੀ ਹੈ। ਅੱਜ ਉਹ ਤਾਜ ਪਹੁੰਚੇ ਸੀ, ਦਵਿੰਦਰ ਯਾਦਵ ਦੇ ਨਾਲ ਗੱਲ ਹੋਈ ਸੀ, ਲੇਕਿਨ ਉਹਦੇ ਵਿੱਚ ਵੀ ਰਾਜਾ ਅਮਰਿੰਦਰ ਵੜਿੰਗ ਨੇ ਕਿਹਾ ਹੈ ਕਿ ਕੋਈ ਅਫੀਸ਼ੀਅਲ ਮੀਟਿੰਗ ਨਹੀਂ ਸੀ ਔਰ ਉਹ ਆਪਣੇ ਨਿੱਜੀ ਕਾਰਜਕ੍ਰਮ ਤੋਂ ਆਏ ਸੀ। ਔਰ ਇਹਦੇ ਬਾਅਦ ਜਿਸ ਤਰ੍ਹਾਂ ਦੀ ਇਨ ਫਾਈਟਿੰਗ ਕਾਂਗਰਸ ਵਿੱਚ ਦੇਖੀ ਗਈ ਸੀ ਚੋਣਾਂ ਤੋਂ ਪਹਿਲੇ, ਅਸੈਂਬਲੀ ਚੋਣਾਂ ਜਿਹਦੇ ਵਿੱਚ ਕਾਂਗਰਸ ਨੂੰ ਮੂੰਹ ਕੀ ਖਾਣੀ ਪਈ, ਉਹਦੇ ਬਾਅਦ ਇੱਕ ਵਾਰ ਫਿਰ ਜਦ ਲੋਕ ਸਭਾ ਦੀ ਚੁਣਾਵ ਹੋ ਰਹੇ ਨੇ, ਉਹਦੇ ਵਿੱਚ ਇਸ ਤਰ੍ਹਾਂ ਕਾਂਗਰਸ ਦੀ ਇਨਫਾਈਟਿੰਗ ਇੱਕ ਵਾਰ ਫਿਰ ਸ਼ੁਰੂ ਹੋ ਚੁੱਕੀ ਹੈ। ਨਵਜੋਤ ਸਿੰਘ ਸਿੱਧੂ ਲਗਾਤਾਰ ਰੈਲੀ ਕਰ ਰਹੇ ਔਰ ਉਹਨਾਂ ਨੇ ਕਿਹਾ ਹੈ ਕਿ ਰੈਲੀ ਅਗਰ ਕਾਂਗਰਸ ਨੂੰ ਮਜ਼ਬੂਤ ਕਰਨ ਵਾਸਤੇ ਹੈ ਤੇ ਉਹ ਰੈਲੀ ਨਹੀਂ ਰੁਕੇਗੀ। ਉਹ ਅੱਗੇ ਕਪੂਰਥਲਾ ਔਰ ਬਾਕੀ ਜਗ੍ਹਾ ਵੀ ਉਹਨਾਂ ਦਾ ਪ੍ਰੋਗਰਾਮ ਤੈਅ ਹੈ ਔਰ ਉਸ ਪ੍ਰੋਗਰਾਮ ਦੇ ਤਹਿਤ ਉਹ ਰੈਲੀ ਕਰਨਗੇ। ਔਰ ਇਸ ਬਾਤ ਵੀ ਇਹ ਗੱਲ ਆ ਰਹੀ ਹੈ ਕਿ ਨਸੀਹਤ ਦੀ ਗਈ ਹੈ। ਇਹ ਦੇਖਣੇ ਵਾਲੀ ਗੱਲ ਹੈ ਕਿ ਨਸੀਹਤ ਇੱਕ ਤਰਫਾ ਹੈ ਕਿ ਜਿਸ ਤਰ੍ਹਾਂ ਦੀ ਇਨਫਾਈਟਿੰਗ ਹੈ ਉਹ ਪਬਲਿਕ ਦੇ ਸਾਹਮਣੇ ਆ ਰਹੀ ਹੈ। ਔਰ ਇਹਦੇ ਬਾਅਦ ਨਵਜੋਤ ਸਿੰਘ ਸਿੱਧੂ ਨੇ ਇਹ ਵੀ ਕਿਹਾ ਕਿ ਕਾਂਗਰਸ ਡੈਮੋਕ੍ਰੈਟਿਕ ਪਾਰਟੀ ਹੈ ਔਰ ਅਲੱਗ ਵਿਚਾਰਧਾਰਾ ਹੋ ਸਕਦੀ ਹੈ, ਵੱਖਰੀ ਵੱਖਰੀ ਗੱਲ ਲੋਕ ਕਰ ਸਕਦੇ ਨੇ ਔਰ ਇਹੀ ਕਾਂਗਰਸ ਦੀ ਸਟਰੈਂਥ ਹੈ। ਤੇ ਇਹਦੇ ਵਿੱਚ ਹੁਣ ਵੱਡੀ ਖਬਰ ਇਹ ਆ ਰਹੀ ਹੈ ਕਿ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਜਿਸ ਤਰ੍ਹਾਂ ਦਵਿੰਦਰ ਯਾਦਵ ਹੈ, ਉਹਨਾਂ ਨੇ ਨਸੀਹਤ ਦਿੱਤੀ ਹੈ, ਇਹ ਦੇਖਣਾ ਹੋਵੇਗਾ ਕਿ ਇਹ ਮਾਮਲਾ ਇੱਥੇ ਹੀ ਖਤਮ ਹੁੰਦਾ ਹੈ ਕਿ ਜਿਸ ਤਰ੍ਹਾਂ ਨਵਜੋਤ ਸਿੰਘ ਸਿੱਧੂ ਦੇ ਤੇਜ਼ ਤੇਵਰ ਨੇ, ਇਹ ਮਾਮਲਾ ਅੱਗੇ ਵੀ ਚੱਲੂਗਾ ਔਰ ਪਾਰਟੀ ਆਲਾ ਕਮਾਨ ਮਲਿਕਾਰਜੁਨ ਖੜਗੇ ਨੇ ਔਰ ਉਹ ਕੁਝ ਕਦਮ ਉਠਾਉਂਦੇ ਔਰ ਕੋਈ ਠੋਸ ਕਦਮ ਉਠਾਉਂਦੇ ਤੇ ਇਹ ਦੇਖਣ ਵਾਲੀ ਗੱਲ ਹੋਏਗੀ। ਫਿਲਹਾਲ ਕਾਂਗਰਸ ਔਰ ਆਮ ਆਦਮੀ ਪਾਰਟੀ ਦੀ ਗੱਲ ਤੇ ਦੂਰ ਹੈ, ਲੇਕਿਨ ਕਾਂਗਰਸ ਦੀ ਇਨਫਾਈਟਿੰਗ ਇਸ ਵਕਤ ਜਾਰੀ ਹੈ। ਕੈਮਰਾ ਪਰਸਨ ਚਾਂਦੀ ਰਾਮ ਦੇ ਨਾਲ ਕਮਲਜੀਤ ਸੰਧੂ, ਚੰਡੀਗੜ੍ਹ, Punjab Tak.